ਸ਼ਹੀਦ ਹਕੀਕਤ ਰਾਏ ਜੀ, ਜਿਨ੍ਹਾਂ ਦਾ ਜਨਮ ਸਿਆਲਕੋਟ ਦੀ ਧਰਤੀ ਤੇ ਪਿਤਾ ਭਾਗਮਲ ਜੀ, ਮਾਤਾ ਗੌਰਾਂ ਜੀ ਦੀ ਕੁੱਖ ਦੇ ਵਿੱਚੋਂ 1724 ਈਸਵੀ ਨੂੰ ਭਾਈ ਹਕੀਕਤ ਰਾਏ ਦਾ ਜਨਮ ਹੁੰਦਾ ਹੈ। ਮਾਤਾ ਪਿਤਾ ਜਨਮ ਦੇ ਨਾਲ ਹੀ ਆਪਣੇ ਪੁੱਤ ਨੂੰ ਬਾਣੀ ਦੀ ਗੁੜ੍ਹਤੀ, ਸਿੱਖੀ ਦੀ ਗੁੜ੍ਹਤੀ ਦਿੰਦੇ ਨੇ, ਸਿੱਖੀ ਦੇ ਨਾਲ ਜੋੜਦੇ ਨੇ। ਮਾਂ ਗੌਰਾਂ ਆਪਣੀ ਬੁੱਕਲ ਵਿੱਚ ਬਿਠਾ ਕੇ ਜੇ ਦੁੱਧ ਪਿਆਉਂਦੀ ਹੈ ਤਾਂ ਵੀ ਗੁਰੂ ਨਾਨਕ ਦੇ ਘਰ ਦੀਆਂ ਗੱਲਾਂ, ਸਿੱਖੀ ਦੀਆਂ ਗੱਲਾਂ ਕਰਦੀ ਹੈ। ਥੋੜ੍ਹੇ ਜਿਹੇ ਕਦਮ ਪੁੱਟਣੇ ਸ਼ੁਰੂ ਕੀਤੇ ਤਾਂ ਵੀ ਮਾਂ ਸਿੱਖੀ ਦੀਆਂ ਗੱਲਾਂ ਕਰਦੀ ਹੈ, ਦਾਦਾ ਸਿੱਖੀ ਦੀਆਂ ਗੱਲਾਂ ਕਰਦਾ। ਭਾਈ ਹਕੀਕਤ ਰਾਏ ਦੇ ਦਾਦਾ ਨੰਦ ਲਾਲ ਜੀ, ਜਿਨ੍ਹਾਂ ਨੇ ਗੁਰੂ ਹਰਰਾਏ ਸਾਹਿਬ ਸੱਚੇ ਪਾਤਸ਼ਾਹ ਤੋਂ ਸਿੱਖੀ ਲਈ, ਸਿੱਖੀ ਪ੍ਰਾਪਤ ਕੀਤੀ। ਗੁਰੂ ਹਰਰਾਏ ਸਾਹਿਬ ਮਹਾਰਾਜ ਸਿਆਲਕੋਟ ਦੀ ਧਰਤੀ ਤੇ ਆਏ ਸਨ। ਜਦੋਂ ਭਾਈ ਨੰਦ ਲਾਲ ਜੀ ਨੇ ਗੁਰੂ ਹਰਰਾਏ ਸਾਹਿਬ ਮਹਾਰਾਜ ਤੋਂ ਮੰਗ ਕੇ ਸਿੱਖੀ ਲਈ, ਪਾਤਸ਼ਾਹ ਕਿਰਪਾ ਕਰਿਓ, ਸਿੱਖੀ ਦੀ ਦਾਤ ਬਖਸ਼ਿਸ਼ ਕਰ ਦਿਓ। ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਨੰਦ ਲਾਲ ਨੂੰ ਕਿਹਾ ਸੀ, ਨੰਦ ਲਾਲ ਤੇਰੇ ਘਰ ਸਿੱਖੀ ਦਾ ਬੂਟਾ ਲੱਗ ਜਾਏਗਾ, ਪਰ ਇੱਕ ਵਾਅਦਾ ਕਰ। ਪਾਤਸ਼ਾਹ ਕਿਹੜਾ ਵਾਅਦਾ? ਪਹਿਲਾਂ ਇਹ ਵਾਅਦਾ ਕਰ ਵੀ ਕੇਸ ਕਤਲ ਨਹੀਂ ਕਰਨੇ, ਇਹ ਵਾਅਦਾ ਕਰ ਕਿ ਨਸ਼ਾ ਨਹੀਂ ਕਰਨਾ, ਤੀਜਾ ਵਾਅਦਾ ਕਰ ਕਿਸੇ ਦੇ ਨਾਲ ਧੋਖਾ ਫਰੇਬ ਨਹੀਂ ਕਰਨਾ। ਭਾਈ ਨੰਦ ਲਾਲ ਨੇ ਕਿਹਾ, ਪਾਤਸ਼ਾਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਵੀ ਅੱਜ ਤੋਂ ਬਾਅਦ ਸਾਡੇ ਘਰ ਦੇ ਵਿੱਚ ਕੋਈ ਵੀ ਕੇਸ ਨਹੀਂ ਕਤਲ ਕਰੇਗਾ, ਕੋਈ ਵੀ ਨਸ਼ਾ ਨਹੀਂ ਕਰੇਗਾ, ਕੋਈ ਕਿਸੇ ਨਾਲ ਫਰੇਬ ਧੋਖਾ ਨਹੀਂ ਕਰੇਗਾ।
ਤੇ ਪਾਤਸ਼ਾਹ ਨੇ ਪਿਆਰ ਵਿੱਚ ਆ ਕੇ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ। ਸਮਾਂ ਪਿਆ, ਭਾਈ ਨੰਦ ਲਾਲ ਦਾ ਪੋਤਰਾ ਜਦੋਂ ਥੋੜਾ ਜਿਹਾ ਲਮੇਰਾ ਵੱਡਾ ਹੋਇਆ, ਸਿੱਖਾਂ ਦੇ ਘਰ ਭਾਈ ਹਕੀਕਤ ਰਾਏ ਦਾ ਵਿਆਹ ਕਰ ਦਿੱਤਾ ਗਿਆ। ਭਾਈ ਹਕੀਕਤ ਰਾਏ ਜੀ ਦਾ ਛੋਟੀ ਉਮਰ ਦੇ ਵਿੱਚ ਹੀ ਵਿਆਹ ਹੋ ਗਿਆ ਸਰਦਾਰ ਕਿਸ਼ਨ ਸਿੰਘ ਦੀ ਬੇਟੀ ਦੁਰਗੀ ਦੇ ਨਾਲ। ਹੁਣ ਆਪਣਾ ਘਰ ਵੀ ਸਿੱਖੀ ਵਾਲਾ ਤੇ ਸਹੁਰਾ ਪਰਿਵਾਰ ਵੀ ਸਿੱਖੀ ਵਿੱਚ ਆ। ਭਾਈ ਹਕੀਕਤ ਰਾਏ ਜੀ ਦੇ ਪਿਤਾ ਨੇ, ਭਾਗਮਲ ਨੇ ਆਪਣੇ ਪੁੱਤਰ ਨੂੰ ਇੱਕ ਮੌਲਵੀ ਪਾਸ ਫਾਰਸੀ ਪੜ੍ਹਨ ਵਾਸਤੇ ਭੇਜ ਦਿੱਤਾ ਵੀ ਤੂੰ ਫਾਰਸੀ ਪੜ੍ਹਿਆ ਕਰ। ਹੁਣ ਭਾਈ ਹਕੀਕਤ ਰਾਏ ਜੀ ਇਕੱਲੇ ਹੀ ਸਿੱਖੀ ਸਰੂਪ ਦੇ ਵਿੱਚ ਆ, ਦੂਜੇ ਸਾਰੇ ਮੁਸਲਮਾਨ ਆ, ਇਸਲਾਮ ਧਰਮ ਦੇ ਸਟੂਡੈਂਟ ਆ। ਜਿਹੜੇ ਮੁਸਲਮਾਨ ਇਸਲਾਮ ਧਰਮ ਦੇ ਬੱਚੇ ਸੀ, ਉਹ ਭਾਈ ਹਕੀਕਤ ਰਾਏ ਨੂੰ ਨਫ਼ਰਤ ਕਰਿਆ ਕਰਦੇ, ਬੋਲ ਕਬੋਲ ਬੋਲਿਆ ਕਰਦੇ, ਬੇਈਮਾਨੀ ਕਰਦੇ, ਮਾੜਾ ਚੰਗਾ ਬੋਲ ਜਾਂਦੇ। ਪਰ ਭਾਈ ਹਕੀਕਤ ਰਾਏ ਆਪਣੀ ਮਾਂ ਦੀ ਦਿੱਤੀ ਹੋਈ ਗੁੜ੍ਹਤੀ, ਆਪਣੇ ਪਿਤਾ ਦੀ ਦਿੱਤੀ ਹੋਈ ਸਿੱਖਿਆ, ਦਾਦੇ ਦਾ ਦਿੱਤਾ ਹੋਇਆ ਪਿਆਰ ਹਮੇਸ਼ਾ ਚੇਤੇ ਰੱਖਦਾ ਵੀ ਗੁਰੂ ਨੇ ਕਿਹਾ ਨਿਮਰਤਾ ਦੇ ਵਿੱਚ, ਪ੍ਰੇਮ ਦੇ ਵਿੱਚ ਰਹਿਣਾ, ਕੋਈ ਕੁਝ ਕਹੀ ਚੱਲੇ ਬਸ ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ। ਰੋਜ਼ ਭਾਈ ਹਕੀਕਤ ਰਾਏ ਨੇ ਮੌਲਵੀ ਪਾਸ ਪੜ੍ਹਨ ਜਾਣਾ ਤੇ ਇੱਕ ਦਿਨ ਮੌਲਵੀ ਧਰਮਸ਼ਾਲਾ ਦੇ ਵਿੱਚ ਆਇਆ ਨਾ, ਬੱਚੇ ਸਾਰੇ ਕਲਾਸ ਵਿੱਚ ਬੈਠੇ। ਹੁਣ ਜਿਹੜੇ ਇਸਲਾਮ ਧਰਮ ਦੇ ਬੱਚੇ ਸੀ ਉਹ ਭਾਈ ਹਕੀਕਤ ਰਾਏ ਨੂੰ ਕਹਿੰਦੇ ਨੇ, ਹਕੀਕਤ ਰਾਏ ਤੈਨੂੰ ਪਤਾ ਜਿਹੜੇ ਦੇਵੀ ਦੇਵਤੇ ਉਹ ਮਿੱਟੀ ਦੇ ਬਣੇ ਹੋਏ ਐ, ਉਹ ਸਾਰੇ ਝੂਠੇ ਨੇ, ਉਹ ਚੰਗੇ ਨਹੀਂ ਆ, ਉਹ ਬੇਈਮਾਨ ਆ। ਭਾਈ ਹਕੀਕਤ ਰਾਏ ਜੀ ਕਹਿੰਦੇ ਨੇ, ਭਲਿਓ ਪਹਿਲੀ ਗੱਲ ਤੇ ਮੈਂ ਸਿੱਖ ਹਾਂ ਤੇ ਸਿੱਖ ਕਦੇ ਵੀ ਕਿਸੇ ਧਰਮ ਨੂੰ, ਕਿਸੇ ਧਰਮ ਦੇ ਦੇਵੀ ਦੇਵਤੇ ਨੂੰ ਮਾੜਾ ਨਹੀਂ ਕਹਿੰਦਾ, ਤੇ ਤੁਸੀਂ ਕਿਸੇ ਦੇ ਧਰਮ ਨੂੰ ਮਾੜਾ ਕਹੀ ਜਾਂਦੇ ਹੋ। ਮੰਨ ਲਓ ਜੇਕਰ ਮੁਹੰਮਦ ਸਾਹਿਬ ਨੂੰ ਜਾਂ ਬੀਬੀ ਫਾਤਮਾ ਨੂੰ ਕੋਈ ਮਾੜਾ ਕਹੇ ਤਾਂ ਤੁਹਾਨੂੰ ਕਿਵੇਂ ਮਹਿਸੂਸ ਹੋਣਾ? ਦੁੱਖ ਲੱਗੇਗਾ ਨਾ? ਜਦੋਂ ਹਕੀਕਤ ਰਾਏ ਨੇ ਸੱਚੀ ਗੱਲ ਕਹੀ ਵੀ ਜੇ ਕੋਈ ਤੁਹਾਨੂੰ ਮੁਹੰਮਦ ਸਾਹਿਬ ਜਾਂ ਬੀਬੀ ਫਾਤਮਾ ਬਾਰੇ ਕੋਈ ਗੱਲ ਕਵੇ ਤੇ ਤੁਹਾਨੂੰ ਦੁੱਖ ਲੱਗਣਾ। ਉਹਨਾਂ ਲੜਕਿਆਂ ਨੇ ਭਾਈ ਹਕੀਕਤ ਰਾਏ ਨੂੰ ਧਰਮਸ਼ਾਲਾ ਦੇ ਵਿੱਚ ਮਾਰਿਆ ਤੇ ਕੁੱਟਿਆ। ਕੱਲਾ ਸੀ ਭਾਈ ਹਕੀਕਤ ਰਾਏ। ਰੋਂਦਾ ਕਰਲਾਉਂਦਾ ਭਾਈ ਹਕੀਕਤ ਰਾਏ ਜੀ ਘਰ ਆਏ। ਮਾਂ ਨੇ ਪਿਆਰ ਨਾਲ ਪੁੱਛਣਾ ਕੀਤਾ ਵੀ ਪੁੱਤਰ ਜੀ, ਕੀ ਗੱਲ ਅੱਜ ਰੋਂਦੇ ਆ ਰਹੇ ਹੋ? ਸਾਰੀ ਗੱਲ ਦੱਸੀ। ਇੰਨੇ ਨੂੰ ਮੌਲਵੀ ਸਾਹਿਬ ਚੱਕਿਆ ਚੁਕਾਇਆ ਭਾਈ ਹਕੀਕਤ ਰਾਏ ਦੇ ਘਰ ਆ ਗਿਆ। ਕਿਉਂਕਿ ਜਿਹੜੇ ਮੁਸਲਮਾਨ ਘਰਾਣੇ ਦੇ ਬੱਚੇ ਸੀ, ਉਹਨਾਂ ਨੇ ਮੌਲਵੀ ਸਾਹਿਬ ਨੂੰ ਕਹਿ ਦਿੱਤਾ, ਮੌਲਵੀ ਸਾਹਿਬ, ਹਕੀਕਤ ਰਾਏ ਨੇ ਮੁਹੰਮਦ ਸਾਹਿਬ ਤੇ ਉਹਨਾਂ ਦੀ ਭੈਣ ਬੀਬੀ ਫਾਤਮਾ ਨੂੰ ਬੜਾ ਮੰਦਾ ਚੰਗਾ ਬੋਲਿਆ। ਅਸੀਂ ਤੇ ਵੈਸੇ ਹੀ ਕਿਹਾ ਸੀ ਵੀ ਤੁਹਾਡੇ ਦੇਵੀ ਦੇਵਤੇ ਜਿਹੜੇ ਉਹ ਮਿੱਟੀ ਦੇ ਬਣੇ ਹੋਏ ਐ। ਇੰਨੀ ਗੱਲ ਕਹੀ ਤੇ ਉਹ ਗੁੱਸਾ ਕਰ ਗਿਆ ਤੇ ਉਹਨੇ ਬੀਬੀ ਫਾਤਮਾ ਨੂੰ ਤੇ ਮੁਹੰਮਦ ਸਾਹਿਬ ਨੂੰ ਬਹੁਤ ਮੰਦਾ ਚੰਗਾ ਬੋਲ ਬੋਲੇ, ਬਹੁਤ ਕੁਝ ਕਿਹਾ, ਸਾਡੇ ਧਰਮ ਨੂੰ ਟਾਰਗੇਟ ਕੀਤਾ। ਮੌਲਵੀ ਚੱਕਿਆ ਚੁਕਾਇਆ ਭਾਈ ਹਕੀਕਤ ਰਾਏ ਦੇ ਘਰ ਪਹੁੰਚ ਗਿਆ। ਘਰ ਪਹੁੰਚ ਕੇ ਬਾਂਹ ਫੜੀ, ਮਾਰਿਆ ਕੁੱਟਿਆ ਤੇ ਸ਼ਿਕਾਇਤ ਕਰ ਦਿੱਤੀ ਸਿਆਲਕੋਟ ਦੇ ਅਮੀਰ ਬੇਗ ਨੂੰ, ਜਿਹੜਾ ਉੱਥੋਂ ਦਾ ਸੂਬੇਦਾਰ ਸੀ, ਜਾਂ ਆਪਾਂ ਕਹਿ ਲਈਏ ਵੀ ਮੁਲਾਜ਼ਮ ਸੀ ਉੱਥੋਂ ਦਾ। ਅਮੀਰ ਬੇਗ ਨੂੰ ਸ਼ਿਕਾਇਤ ਕੀਤੀ। ਅਮੀਰ ਬੇਗ ਨੇ ਸਿਪਾਹੀ ਭੇਜ ਕੇ ਹਕੀਕਤ ਰਾਏ ਨੂੰ ਜੇਲ੍ਹ ਵਿੱਚ ਬੰਦ ਕਰਤਾ। ਭਾਈ ਹਕੀਕਤ ਰਾਏ ਨੂੰ ਇੰਨੇ ਕੁ ਤਸੀਹੇ ਦਿੱਤੇ ਗਏ, ਬੱਚਾ ਸੀ, ਬੱਚਾ, ਤਸੀਹੇ ਦੇ ਰਹੇ ਨੇ, ਮਾਰ ਕੁੱਟ ਰਹੇ ਨੇ, ਗਲਤੀ ਕੋਈ ਨਹੀਂ ਹਕੀਕਤ ਰਾਏ ਦੀ, ਬਸ ਸਿੱਖਾਂ ਤੋਂ ਨਫ਼ਰਤ ਹੈ। ਇੱਕ ਤੇ ਭਾਈ ਹਕੀਕਤ ਰਾਏ ਚਤਰ ਤੇ ਸਿਆਣੇ ਬੜੇ ਸੀ। ਜਿਹੜਾ ਵੀ ਸ਼ਬਦ ਮੌਲਵੀ ਪੜ੍ਹਾਉਂਦਾ ਸੀ ਜਲਦੀ ਦੇ ਨਾਲ ਕੈਚ ਕਰ ਲੈਂਦੇ ਸੀ, ਦਿਮਾਗ ਨਾਲ ਫੜ ਲੈਂਦੇ ਸੀ। ਹਰੇਕ ਗੱਲ ਦਾ ਜਵਾਬ ਭਾਈ ਹਕੀਕਤ ਰਾਏ ਕੋਲ ਹੁੰਦਾ ਸੀ।
ਇਸ ਗੱਲ ਤੋਂ ਜਿਹੜੇ ਮੁਸਲਮਾਨ ਘਰਾਣੇ ਦੇ ਬੱਚੇ ਸੀ, ਉਹ ਨਫ਼ਰਤ ਕਰਦੇ ਸੀ ਭਾਈ ਹਕੀਕਤ ਰਾਏ ਨਾਲ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਭਾਈ ਹਕੀਕਤ ਰਾਏ ਨੂੰ ਬੜੇ ਤਸੀਹੇ ਦਿੱਤੇ ਗਏ। ਜਦੋਂ ਹਿੰਦੂ ਤੇ ਕੁਝ ਮੁਸਲਮਾਨ ਭਰਾ ਜਿਹੜੇ ਚੰਗੇ ਸੀ, ਉਹਨਾਂ ਦੇ ਮਾਤਾ ਪਿਤਾ ਬਾਰੇ ਜਾਣਦੇ ਸੀ, ਮਿਲ ਵਰਤਨ ਸੀ ਉਹਨਾਂ ਦੇ ਨਾਲ, ਉਹਨਾਂ ਨੇ ਵਿਰੋਧ ਕੀਤਾ ਤੇ ਅਮੀਰ ਬੇਗ ਨੂੰ ਪਤਾ ਲੱਗਿਆ ਵੀ ਉਹਨੇ ਕਿਹਾ ਵੀ ਜੇ ਲੋਕ ਜ਼ਿਆਦਾ ਇਕੱਠੇ ਹੋ ਗਏ ਤੇ ਹਕੀਕਤ ਰਾਏ ਨੂੰ ਛੱਡਣਾ ਪੈਣਾ। ਛੱਡਣ ਤੋਂ ਪਹਿਲਾਂ ਪਹਿਲਾਂ ਇਹਨੂੰ ਜ਼ਕਰੀਆ ਖਾਨ ਦੇ ਦਰਬਾਰ 'ਚ ਪੇਸ਼ ਕਰ ਦਈਏ। ਅਮੀਰ ਬੇਗ ਨੇ ਰਾਤੇ ਰਾਤ ਭਾਈ ਹਕੀਕਤ ਰਾਏ ਨੂੰ ਜ਼ਕਰੀਆ ਖਾਨ ਦੇ ਪੇਸ਼ ਕੀਤਾ, ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਜਦੋਂ ਜ਼ਕਰੀਆ ਖਾਨ ਦੀ ਕਚਹਿਰੀ ਲੱਗੀ, ਜ਼ਕਰੀਆ ਖਾਨ ਹਕੀਕਤ ਰਾਏ ਨੂੰ ਪੁੱਛਦਾ, ਹਕੀਕਤ ਰਾਏ, ਕੀ ਤੁਸੀਂ ਮੁਹੰਮਦ ਸਾਹਿਬ ਤੇ ਬੀਬੀ ਫਾਤਮਾ ਨੂੰ ਮਾੜੇ ਸ਼ਬਦ ਬੋਲੇ? ਹਕੀਕਤ ਰਾਏ ਕਹਿੰਦਾ, ਮੇਰੇ ਗੁਰੂ ਨੇ ਸਿਖਾਇਆ ਹੈ ਕਿਸੇ ਧਰਮ ਦੇ ਇਸ਼ਟ ਨੂੰ, ਕਿਸੇ ਧਰਮ ਦੇ ਆਗੂ ਨੂੰ ਕਦੇ ਮੰਦਾ ਨਹੀਂ ਬੋਲਣਾ, ਮਾੜਾ ਨਹੀਂ ਕਹਿਣਾ। ਧਰਮ ਕੋਈ ਨਹੀਂ ਮਾੜਾ ਹੁੰਦਾ, ਬੰਦਾ ਮਾੜਾ ਹੋ ਸਕਦਾ ਹੈ। ਇਹ ਮੇਰੇ ਗੁਰੂ ਨੇ ਸਿਖਾਇਆ ਸਾਨੂੰ। ਸਿੱਖੀ ਵਿੱਚ ਗੁੜ੍ਹਤੀ ਇਹ ਮਿਲੀ ਹੈ ਵੀ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ। ਜ਼ਕਰੀਆ ਖਾਨ ਕਹਿੰਦਾ ਵੀ ਤੇਰੀ ਸ਼ਿਕਾਇਤ ਆਈ ਹੈ ਵੀ ਤੂੰ ਮੁਹੰਮਦ ਸਾਹਿਬ ਤੇ ਬੀਬੀ ਫਾਤਮਾ ਨੂੰ ਮਾੜਾ ਕਿਹਾ। ਕੀ ਅਮੀਰ ਬੇਗ ਆ ਤੇ ਉਥੋਂ ਦਾ ਮੌਲਵੀ ਸਿਆਲਕੋਟ ਦਾ ਝੂਠ ਬੋਲਦਾ? ਉਹਨਾਂ ਕਿਹਾ, ਜੀ ਮੈਨੂੰ ਇਸ ਗੱਲ ਦਾ ਤੇ ਪਤਾ ਨਹੀਂ ਵੀ ਉਹ ਝੂਠ ਬੋਲਦੇ ਆ ਜਾਂ ਸੱਚ ਬੋਲਦੇ ਆ। ਹਾਂ, ਇੱਕ ਗੱਲ ਹੈ, ਇਸਲਾਮ ਧਰਮ ਦੇ ਬੱਚੇ ਜਿਹੜੇ ਮੇਰੇ ਨਾਲ ਪੜ੍ਹਦੇ ਸੀ, ਉਹਨਾਂ ਨੇ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਨੂੰ ਮਿੱਟੀ ਦੇ ਤੇ ਝੂਠੇ ਕਿਹਾ। ਇਸ ਲਈ ਮੈਂ ਤੇ ਸਹਿਜ ਸੁਭਾਅ ਇਹ ਗੱਲ ਕਹੀ ਸੀ ਵੀ ਜੇ ਮੁਹੰਮਦ ਸਾਹਿਬ ਨੂੰ ਜਾਂ ਬੀਬੀ ਫਾਤਮਾ ਨੂੰ ਕੋਈ ਮਾੜਾ ਕਹੇ ਤੇ ਤੁਹਾਨੂੰ ਗੁੱਸਾ ਲੱਗਣਾ ਭਾਈ, ਇਸ ਲਈ ਕਿਸੇ ਧਰਮ ਨੂੰ ਮਾੜਾ ਨਹੀਂ ਕਹੀਦਾ। ਇਸੇ ਗੱਲ ਤੋਂ ਉਹਨਾਂ ਨੇ ਮੈਨੂੰ ਫੜ ਕੇ ਮਾਰਿਆ ਤੇ ਅਮੀਰ ਬੇਗ ਦੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਹੁਣ ਤੁਹਾਡੀ ਕਚਹਿਰੀ ਵਿੱਚ ਲੈ ਆਏ। ਹੁਣ ਮੌਲਵੀ ਸਾਹਿਬ ਤੇ ਅਮੀਰ ਬੇਗ ਨੇ ਜ਼ਕਰੀਆ ਖਾਨ ਨੂੰ ਦੱਸਿਆ ਵੀ ਇਹ ਬੜਾ ਚਤਰ ਤੇ ਚਲਾਕ ਆ।
ਪੜ੍ਹਾਈ ਵਿੱਚ ਬੜਾ ਹੁਸ਼ਿਆਰ ਆ, ਜੇ ਇਹੋ ਜਿਹਾ ਬੰਦਾ ਸਾਡੇ ਧਰਮ 'ਚ ਆ ਜੇ ਤੇ ਬੜਾ ਚੰਗਾ ਰਹਿਣਾ। ਜ਼ਕਰੀਆ ਖਾਨ ਨੇ ਚਾਲ ਚੱਲੀ, ਕਹਿੰਦਾ ਹਕੀਕਤ ਰਾਏ, ਤੈਨੂੰ ਤੇਰਾ ਸਭ ਕੁਝ ਹੀ ਮਾਫ ਕਰ ਦਿਆਂਗੇ। ਤੂੰ ਮੁਹੰਮਦ ਸਾਹਿਬ ਨੂੰ ਮਾੜਾ ਕਿਹਾ, ਤੂੰ ਬੀਬੀ ਫਾਤਮਾ ਨੂੰ ਮਾੜਾ ਕਿਹਾ, ਤੈਨੂੰ ਮਾਫ ਕੀਤਾ, ਪਰ ਇੱਕ ਸ਼ਰਤ ਤੇ ਮਾਫ ਕਰਾਂਗੇ। ਕਿਹੜੀ ਸ਼ਰਤ? ਤੂੰ ਇਸਲਾਮ ਧਰਮ ਕਬੂਲ ਕਰ ਲੈ, ਤੂੰ ਸਾਡੇ ਧਰਮ ਵਿੱਚ ਆ ਜਾ, ਤੂੰ ਸਾਡੇ ਧਰਮ ਚ ਆ ਜਾ, ਤੈਨੂੰ ਮਾਫ ਕੀਤਾ। ਜਦੋਂ ਇੰਨੀ ਗੱਲ ਕਹੀ ਤੇ ਭਾਈ ਹਕੀਕਤ ਰਾਏ ਨੂੰ ਆਪਣੀ ਮਾਂ ਦੀ ਕਹੀ ਹੋਈ ਗੱਲ ਚੇਤੇ ਆ ਗਈ। ਜਦੋਂ ਅਮੀਰ ਬੇਗ ਫੜ ਕੇ ਲਿਜਾ ਰਿਹਾ ਸੀ ਨਾ, ਤੇ ਬੀਬੀ ਗੌਰਾ ਨੇ, ਭਾਈ ਹਕੀਕਤ ਰਾਏ ਦੀ ਮਾਂ ਨੇ ਕਿਹਾ ਸੀ, ਹਕੀਕਤ ਰਾਏ ਦੇਖੀ ਮੇਰੀ ਕੁੱਖ ਨੂੰ ਮੈਲੀ ਨਾ ਕਰਦੀ, ਦਾਗ ਨਾ ਲਾ ਦੀ। ਦੇਖੀ ਆਪਣੇ ਪਿਤਾ ਦੀ ਪੱਗ ਨੂੰ ਲੀਰੋ ਲੀਰ ਨਾ ਕਰਦੀ। ਤੂੰ ਸਿੱਖਾਂ ਦੇ ਘਰ ਜੰਮਿਆ ਤੇ ਤੂੰ ਉਸ ਅਕਾਲ ਪੁਰਖ ਦਾ ਪੁੱਤ ਹੈ, ਸਿੱਖੀ ਲਈ ਜਾਨ ਵਾਰਦੀ ਪਰ ਧਰਮ ਨਾ ਬਦਲੀ। ਕਿਉਂਕਿ ਮਾਤਾ ਗੌਰਾ ਨੂੰ ਪਤਾ ਸੀ ਵੀ ਇਸਲਾਮ ਧਰਮ ਦਾ ਜਿਹੜਾ ਅਮੀਰ ਬੇਗ ਆ, ਜ਼ਕਰੀਆ ਖਾਨ ਹੈ, ਇਹ ਸਿੱਖਾਂ ਨੂੰ ਮਿਟਾਉਣਾ ਚਾਹੁੰਦਾ ਹੈ, ਖਤਮ ਕਰਨਾ ਚਾਹੁੰਦਾ ਹੈ। ਤੇ ਮਾਂ ਨੇ ਕਿਹਾ, ਹਕੀਕਤ ਰਾਏ, ਮੇਰੀ ਕੁੱਖ ਨੂੰ ਮੈਲੀ ਨਾ ਕਰੀ। ਜਦੋਂ ਤੂੰ ਜੰਮਿਆ ਸੀ ਤੇ ਮੈਂ ਬੜੀ ਖੁਸ਼ ਹੋਈ ਸਾਂ। ਜਦੋਂ ਤੈਨੂੰ ਮੈਂ ਦੁੱਧ ਪਿਆਉਂਦੀ ਰਹੀ ਤੇ ਉਦੋਂ ਵੀ ਸਿੱਖੀ ਦੀ ਗੁੜ੍ਹਤੀ ਦਿੱਤੀ, ਸਿੱਖੀ ਦੀਆਂ ਗੱਲਾਂ ਤੈਨੂੰ ਸੁਣਾਉਂਦੀ ਰਹੀ। ਦੇਖੀ ਬਦਲ ਨਾ ਜਾਈ, ਮੇਰੀ ਕੁੱਖ ਨੂੰ ਮੈਲੀ ਨਾ ਕਰੀ ਤੇ ਬਾਪੂ ਦੀ ਪੱਗ ਨੂੰ ਦਾਗ ਨਾ ਲਾ ਦੀ। ਤੂੰ ਕਲਗੀਧਰ ਪਾਤਸ਼ਾਹ ਦਾ ਪੁੱਤ ਹੈ। ਮਾਂ ਸਾਹਿਬ ਕੌਰ ਨੇ ਤੈਨੂੰ ਜਨਮ ਦਿੱਤਾ, ਮੈਂ ਨਹੀਂ ਦਿੱਤਾ। ਜਦੋਂ ਤੂੰ ਅੰਮ੍ਰਿਤ ਪਾਨ ਕੀਤਾ ਤੇ ਮਾਤਾ ਸਾਹਿਬ ਕੌਰ ਦੀ ਕੁੱਖ ਵਿੱਚੋਂ ਤੇਰਾ ਜਨਮ ਹੋਇਆ ਤੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਦੇਖੀ ਸਿੱਖੀ ਨੂੰ ਦਾਗ ਨਾ ਲਾ ਦੀ। ਹਕੀਕਤ ਰਾਏ ਜ਼ਕਰੀਆ ਖਾਨ ਨੂੰ ਕਹਿੰਦਾ, ਜ਼ਕਰੀਆ ਖਾਨ ਬਹਾਦਰ, ਮੈਂ ਸਿੱਖ ਹਾਂ ਤੇ ਮੈਂ ਸਿੱਖ ਹੋ ਕੇ ਹੀ ਮਰਨਾ।
ਇਸ ਲਈ ਮੈਂ ਧਰਮ ਨਹੀਂ ਕਬੂਲ ਕਰ ਸਕਦਾ। ਛੱਡਣਾ ਛੱਡ ਦਿਓ, ਮਾਫ ਕਰਨਾ ਕਰ ਦਿਓ, ਨਹੀਂ ਤੇ ਤੁਹਾਡੀ ਮਰਜ਼ੀ। ਜ਼ਕਰੀਆ ਖਾਨ ਕਹਿੰਦਾ ਮੌਤ ਤੋਂ ਡਰ ਨਹੀਂ ਲੱਗਦਾ, ਤੈਨੂੰ ਮਾਰ ਦਿੱਤਾ ਜਾਏਗਾ। ਤੇ ਭਾਈ ਹਕੀਕਤ ਰਾਏ ਜੀ ਕਹਿੰਦੇ ਨੇ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਜ਼ਕਰੀਆ ਖਾਨ, ਇੱਕ ਦਿਨ ਸਭ ਨੇ ਮਰਨਾ ਹੈ, ਤੇ ਜੇ ਸਭ ਨੇ ਇੱਕ ਦਿਨ ਮਰਨਾ ਹੀ ਹੈ ਤੇ ਫਿਰ ਧਰਮ ਕਿਉਂ ਬਦਲਣਾ? ਜੇ ਮੈਂ ਤੇਰੇ ਧਰਮ 'ਚ ਆ ਜਾਵਾਂ ਕਿ ਮੈਨੂੰ ਮੌਤ ਨਹੀਂ ਆਉਣੀ? ਮੌਤ ਤੇ ਤੇਰੇ ਧਰਮ ਵਿੱਚ ਵੀ ਆ ਜਾਣੀ ਹੈ। ਇਸ ਲਈ ਜਲਦੀ ਕਰ, ਜਿਹੜਾ ਵੀ ਫੈਸਲਾ ਲੈਣਾ ਜਲਦੀ ਦੇ ਨਾਲ ਲੈਣਾ। ਜ਼ਕਰੀਆ ਖਾਨ ਨੇ ਕਿਹਾ, ਇਹਨੂੰ ਬੰਨ੍ਹ ਕੇ ਇਹਦੇ ਕੋੜੇ ਮਾਰੋ, ਇਹਨੂੰ ਤਸੀਹੇ ਦਿਓ, ਇਹ ਡਰੇਗਾ ਜ਼ਰੂਰ। ਬੱਚਾ ਇਹਨੇ ਡਰ ਜਾਣਾ ਹੈ। ਫੌਜ ਲੈ ਕੇ ਗਈ, ਸਿਪਾਹੀ ਲੈ ਕੇ ਗਏ, ਤਨ ਦੇ ਉੱਤੋਂ ਕੱਪੜੇ ਲੁਹਾ ਲਏ ਪਾਪੀਆਂ ਨੇ, ਤਨ ਤੋਂ ਕੱਪੜੇ ਲੁਹਾਏ ਤੇ ਭਾਈ ਹਕੀਕਤ ਰਾਏ ਦੇ ਕੋੜੇ ਮਾਰੇ ਗਏ। ਹੱਥਾਂ ਦੀਆਂ ਉਂਗਲਾਂ ਭੰਨਤੀਆਂ, ਪੈਰਾਂ ਦੇ ਅੰਗੂਠੇ ਸਾੜਤੇ, ਪਰ ਭਾਈ ਹਕੀਕਤ ਰਾਏ ਜੀ ਸਤਿਗੁਰਾਂ ਦੀ ਬਾਣੀ ਪੜ੍ਹਦੇ ਰਹੇ। ਆਖੋ ਸਤਨਾਮ ਸ਼੍ਰੀ ਸੀ ਨਹੀਂ ਉਚਰੀ ਉਹਨਾਂ। ਅਗਲੇ ਦਿਨ ਫਿਰ ਪੇਸ਼ੀ ਹੋਈ, ਹੱਥਾਂ ਦੀਆਂ ਉਂਗਲਾਂ ਦਰਖਤ ਦੇ ਨਾਲੋਂ ਟੁੱਟੀ ਹੋਈ ਟਾਹਣੀ ਦੇ ਵਾਂਗ ਲਮਕ ਰਹੀਆਂ ਨੇ, ਪੈਰ ਦੇ ਦੋਨੋਂ ਅੰਗੂਠੇ ਇਉਂ ਸੜੇ ਐ ਜਿਵੇਂ ਕਿਸੇ ਦਰਖਤ ਦਾ ਫਲ ਖਰਾਬ ਹੋ ਕੇ ਸੜ ਗਿਆ ਹੋਵੇ, ਇਉਂ ਸੜੇ ਪਏ ਐ। ਜ਼ਕਰੀਆ ਖਾਨ ਨੇ ਕਿਹਾ, ਹਾਂ ਭਾਈ ਹਕੀਕਤ ਰਾਏ, ਕੀ ਆਪਣੇ ਮਨ ਨੂੰ ਸਮਝਾਇਆ, ਸਿੱਖ ਹੀ ਰਹਿਣਾ ਜਾਂ ਮੁਸਲਮਾਨ ਬਣਨਾ? ਹਕੀਕਤ ਰਾਏ ਨੇ ਕਿਹਾ, ਜਿਹੜਾ ਕੱਲ ਜਵਾਬ ਸੀ ਅੱਜ ਉਹੀ ਜਵਾਬ ਆ, ਮੈਂ ਸਿੱਖ ਹੀ ਰਹਿਣਾ।
ਦੇਖ ਤੇਰੇ ਹੱਥਾਂ ਦੀਆਂ ਉਂਗਲਾਂ ਤੋੜ ਦਿੱਤੀਆਂ ਗਈਆਂ, ਤਨ ਤੇ ਤੇਰੇ ਨਿਸ਼ਾਨ ਪਏ ਪਏ ਐ, ਇਹ ਠੀਕ ਹੋ ਜਾਣਗੇ, ਸੜਿਆ ਹੋਇਆ ਅੰਗੂਠੇ ਵੀ ਠੀਕ ਹੋ ਜਾਣਗੇ ਪੈਰਾਂ ਦੇ, ਪਰ ਜੇ ਇੱਕ ਵਾਰ ਜਾਨ ਚਲੀ ਗਈ ਇਹ ਦੁਬਾਰਾ ਨਹੀਂ ਮਿਲਣੀ। ਹਕੀਕਤ ਰਾਏ ਜੀ ਕਹਿੰਦੇ ਪ੍ਰਵਾਹ ਕੋਈ ਨਹੀਂ ਆ, ਪ੍ਰਵਾਹ ਹੀ ਕੋਈ ਨਹੀਂ। ਕਹਿੰਦੇ ਫਿਰ ਮਰਨ ਵਾਸਤੇ ਤਿਆਰ ਹੋ ਜਾ। ਹਕੀਕਤ ਰਾਏ ਕਹਿੰਦਾ ਜਾਨ ਹਾਜ਼ਰ ਹੈ, ਜਦੋਂ ਤੁਹਾਡਾ ਜੀ ਕੀਤਾ ਜਾਨ ਲੈ ਲਿਓ, ਮਨ ਕਰਦਾ ਤੇ ਹੁਣੇ ਹੀ ਜਾਨ ਕੱਢ ਲਓ। ਭਾਈ ਹਕੀਕਤ ਰਾਏ ਨੂੰ ਹੁਕਮ ਹੋਇਆ ਵੀ ਇਹਦਾ ਧੜ ਦੇ ਨਾਲੋਂ ਸੀਸ ਕਲਮ ਕਰ ਦਿਓ, ਅਲੱਗ ਕਰ ਦਿਓ। ਭਾਈ ਹਕੀਕਤ ਰਾਏ ਨੂੰ ਚੌਂਕ ਦੇ ਵਿੱਚ ਲਿਜਾਇਆ ਗਿਆ। ਤਮਾਸ਼ਗੀਨ ਲੋਕ ਤਮਾਸ਼ਾ ਦੇਖਣ ਆਏ। ਹਕੀਕਤ ਰਾਏ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ। ਜਲਾਦ ਆਇਆ ਕਿਰਪਾਨ ਲੈ ਕੇ। ਭਾਈ ਹਕੀਕਤ ਰਾਏ ਨੂੰ ਪੁੱਛਦੇ ਨੇ, ਹਕੀਕਤ ਰਾਏ ਦੇਖ, ਇਸ ਜ਼ਾਲਮ ਨੇ, ਇਸ ਜਲਾਦ ਨੇ ਇੱਕੋ ਵਾਰ ਦੇ ਨਾਲ ਤੇਰੀ ਧੌਣ ਲਾਹ ਦੇਣੀ ਹੈ, ਇੱਕੋ ਵਾਰ ਦੇ ਨਾਲ ਤੈਨੂੰ ਖਤਮ ਕਰ ਦੇਣਾ ਹੈ। ਸਮਾਂ ਤੇਰੇ ਕੋਲੇ ਬਚ ਜਾ ਜੇ ਬਚ ਹੁੰਦਾ। ਤੇ ਹਕੀਕਤ ਰਾਏ ਕਹਿੰਦਾ ਹੈ, ਸਮਾਂ ਹੀ ਤੇ ਹੈ ਨਹੀਂ ਮੇਰੇ ਕੋਲੇ, ਮੇਰਾ ਟਾਈਮ ਬਰਬਾਦ ਨਾ ਕਰੋ। ਲਾੜੀ ਸ਼ਿੰਗਾਰ ਕਰੀ ਬੈਠੀ ਆ ਤੇ ਲਾੜੇ ਦੀ ਬਰਾਤ ਨਹੀਂ ਤੁਰੀ। ਆਖੋ ਸਤਨਾਮ ਸ਼੍ਰੀ ਉਹ ਜਲਦੀ ਕਰ ਦਿਓ।
ਵਾਹਿਗੁਰੂ।
ਲਾੜਾ ਘਰ ਬੈਠਾ ਤੇ ਲਾੜੀ ਤਿਆਰ ਹੋਈ ਬੈਠੀ ਆ। ਜਦੋਂ ਹਕੀਕਤ ਰਾਏ ਨੇ ਇੰਨੀ ਗੱਲ ਕਹੀ ਤੇ ਜ਼ਕਰੀਆ ਖਾਨ ਨੂੰ, ਹੰਕਾਰੀ ਨੂੰ ਗੁੱਸਾ ਬੜਾ ਆਇਆ ਵੀ ਇਹ ਤੇ ਡਰਦਾ ਕੋਈ ਨਹੀਂ, ਕਿਹੋ ਜਿਹੀ ਮਿੱਟੀ ਦੇ ਬਣੇ ਆ, ਕਿਹੋ ਜਿਹੀ ਕਲੰਗੀ ਵਾਲੇ ਨੇ ਰੂਹ ਫੂਕੀ ਆ ਇਹਨਾਂ ਦੇ ਵਿੱਚ, ਕਿਹੋ ਜਿਹੇ ਸਿੱਖ ਨੇ। ਭਾਈ ਹਕੀਕਤ ਰਾਏ ਜੀ ਚੌਂਕ ਦੇ ਵਿੱਚ ਖੜੇ ਨੇ।
ਤੇ ਜਲਾਦ ਨੂੰ ਹੁਕਮ ਹੋਇਆ, ਹਕੀਕਤ ਰਾਏ ਦੀ ਧੌਣ ਲਾਹ ਦਿਓ, ਇਹਨੇ ਨਹੀਂ ਮੰਨਣਾ। ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਮਾਂ ਨੇ ਅੱਖਾਂ ਦੇ ਨਾਲ ਆਪਣੇ ਪੁੱਤ ਨੂੰ ਸ਼ਹੀਦ ਹੁੰਦੇ ਤੱਕਿਆ। ਭਾਈ ਭਾਗਮੱਲ ਜੀ ਅੱਖਾਂ ਦੇ ਸਾਵੇਂ ਦੇਖ ਰਹੇ ਨੇ। ਜਦੋਂ ਭਾਈ ਹਕੀਕਤ ਰਾਏ ਨੇ ਆਪਣੇ ਮਾਤਾ ਪਿਤਾ ਵੱਲ ਦੇਖਿਆ, ਮਾਂ ਨੇ ਮੁਸਕਰਾ ਕੇ ਕਿਹਾ, ਮੇਰੀ ਬੰਜਰ ਜ਼ਮੀਨ ਨੂੰ ਪੁੱਤਾ ਤੂੰ ਅੱਜ ਫਸਲ ਵਾਲਾ ਕਰਤਾ, ਮੇਰੀ ਕੁੱਖ ਨੂੰ ਤੂੰ ਭਾਗ ਲਾਤੇ। ਪਿਤਾ ਨੇ ਕਿਹਾ, ਅੱਜ ਤੂੰ ਮੇਰੀ ਪਾਟੀ ਹੋਈ ਪੱਗ ਨੂੰ ਸਿਉਂ ਕੇ ਮੇਰੇ ਸਿਰ ਤੇ ਰੱਖਤਾ। ਮੈਂ ਭਾਗਾਂ ਵਾਲਾ ਵੀ ਮੇਰੇ ਘਰ ਤੇਰੇ ਵਰਗਾ ਪੁੱਤ ਜੰਮਿਆ। ਭਾਈ ਭਾਗਮੱਲ ਦਾ ਇੱਕੋ ਇੱਕ ਪੁੱਤ, ਮਾਤਾ ਗੌਰਾਂ ਦਾ ਇੱਕੋ ਇੱਕ ਪੁੱਤ, ਅੱਖਾਂ ਦੇ ਸਾਵੇਂ ਦੋਨੋਂ ਹੀ ਦੇਖ ਰਹੇ ਨੇ। ਤੇ ਭਾਈ ਹਕੀਕਤ ਰਾਏ ਨੂੰ ਦੇ ਵਿੱਚ ਲਾਹੌਰ ਦੇ ਵਿੱਚ ਧੜ ਦੇ ਨਾਲੋਂ ਸਿਰ ਕਲਮ ਕਰਕੇ ਸ਼ਹੀਦ ਕਰ ਦਿੱਤਾ ਗਿਆ। ਤੇ ਜਦੋਂ ਸ਼ਹੀਦ ਕੀਤਾ ਤੇ ਮਾਂ ਤੇ ਪਿਤਾ ਨੇ ਸੂਬੇ ਜ਼ਕਰੀਆ ਖਾਨ ਦੇ ਸਾਹਮਣੇ ਫਿਰ ਕਲਗੀਧਰ ਬਾਪੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈ ਤੇ ਨਾਲੇ ਜੈਕਾਰੇ ਲਾਏ, ਆਖੋ ਸਤਨਾਮ ਸ਼੍ਰੀ। ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਹੁੰਦਾ ਦੇਖਣਾ ਬੜਾ ਔਖਾ। ਅੱਖਾਂ ਦੇ ਸਾਹਮਣੇ ਪੁੱਤ ਨੂੰ ਮਰਦਾ ਦੇਖਣਾ ਪਿਓ ਵਾਸਤੇ ਬੜਾ ਔਖਾ ਹੋ ਜਾਂਦਾ। ਪਰ ਇੱਥੇ ਭਾਈ ਹਕੀਕਤ ਰਾਏ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ। ਮਾਂ ਨੇ ਤੱਕਿਆ ਤੇ ਜਦੋਂ ਇਧਰ ਖਾਲਸਾ ਪੰਥ ਨੂੰ ਪਤਾ ਲੱਗਿਆ ਵੀ ਭਾਈ ਹਕੀਕਤ ਰਾਏ ਬੇਗੁਨਾਹ ਮਾਰਿਆ ਗਿਆ, ਸਮਾਂ ਪਿਆ ਖਾਲਸੇ ਨੇ ਫਿਰ ਅਮੀਰ ਬੇਗ ਨੂੰ ਜਿੰਨੇ ਤਸੀਹੇ ਭਾਈ ਹਕੀਕਤ ਰਾਏ ਨੂੰ ਦਿੱਤੇ ਗਏ, ਓਨੇ ਤਸੀਹਿਆਂ ਦੇ ਨਾਲ ਅਮੀਰ ਬੇਗ ਨੂੰ ਮਾਰਿਆ ਗਿਆ। ਉਥੋਂ ਦੇ ਮੌਲਵੀ ਤੇ ਅਮੀਰ ਬੇਗ ਦਾ ਸਿਰ ਕਲਮ ਕਰਕੇ ਜਿੱਥੇ ਭਾਈ ਹਕੀਕਤ ਰਾਏ ਨੂੰ ਸ਼ਹੀਦ ਕੀਤਾ ਗਿਆ, ਉੱਥੇ ਬਰਛੇ ਤੇ ਟੰਗ ਕੇ ਦੋਨਾਂ ਪਾਪੀਆਂ ਦਾ ਸਿਰ ਟੰਗ ਦਿੱਤਾ ਗਿਆ।
ਖਾਲਸਾ ਭਾਜੀ ਮੋੜਦਾ ਰਿਹਾ ਗੁਰੂ ਦਾ ਖਾਲਸਾ। ਕਿਸੇ ਨੇ ਨਿਉਂਦਾ ਪਾਇਆ ਤੇ ਖਾਲਸੇ ਨੇ ਵੀ ਉਹ ਨਿਉਂਦਾ ਫਿਰ ਵਾਪਸ ਮੋੜਿਆ। ਇਸੇ ਨੂੰ ਤੇ ਪਾਤਸ਼ਾਹ ਕਹਿੰਦੇ ਨੇ, ਲਾਲ ਰੰਗ ਜਿਸ ਕੋ ਲਗਾ ਤਿਸ ਕੇ ਵਡ ਭਾਗਾ, ਮੈਲਾ ਕਦੇ ਨ ਹੋਵਈ ਨ ਲਾਗੈ।